ਆਹ ਦੇਖ ਲਓ ਵੀ ਆਹ ਹਾਲਾਤ ਮੰਡੀਆਂ ਦੇ, ਦੇਖੋ ਕਿੰਨਾ ਵਾਧਾ।
ਨਾ ਵੀ ਨਹੀਂ ਆਉਣਾ ਆਪਾਂ ਜਿਹੜੀ ਗੱਲ
ਇਹ ਦੇਖ ਲਓ ਬਾਈ।
ਤੂੰ ਬੜੀ ਜੋਖਮ ਨੂੰ ਉਹਨਾਂ ਨੂੰ ਹਾਂ ਸਾਡੀ ਚਾਹੀ ਵੀ ਲੱਗ ਸਾਡਾ ਮੁੱਲ ਵੀ ਪਾ, ਪੰਜਾਹ ਜਣੇ ਖੜੇ ਸੀ, ਸਾਡਾ ਮੁੱਲ ਵੀ ਪਾ ਤੂੰ। ਸਾਡੀ ਜ਼ਿੰਮੇਵਾਰੀ ਅਸੀਂ ਇਹ ਇਹ ਪਾਗਲ ਖੜੇ ਆ, ਇਹ ਸਾਰੇ ਸਿਆਣੇ ਬੰਦੇ ਆ।
ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ,
ਜਦੋਂ ਗਲਤ
ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਜਿੰਨੇ ਫਰਸ਼ੀ ਕੰਡੇ ਆ ਸਾਰੇ ਚੱਕ ਕੇ ਗੁਰਦੁਆਰੇ ਧਰੋ। ਇਹਨਾਂ ਨੂੰ ਕਹੋ ਤੱਕੜ ਤੇ ਤੋਲੋ। ਕਿਲੋ ਮਾਸਟਰ ਦੀ ਵੱਧ ਗਈ, ਕਿਲੋ ਕੈਂਚੀ ਕਾਟਾਂ ਦੀ ਵੱਧ ਗਈ।
ਪ੍ਰਧਾਨ ਕੈਂਚੀ ਕਿਲੋ ਦੀ ਤੱਕੜ ਨਾਲ ਤੋਲੀ ਵਧੀ ਪਈ ਆ।
ਤੱਕੜ ਨਾਲ ਤੋਲੀ ਕਿਲੋ ਕਣਕ ਵੱਧ ਗਈ। ਇੰਨਾ ਨੁਕਸਾਨ ਕਹੀ ਜਾਂਦੇ ਕਿਸਾਨਾਂ ਦਾ, ਇਹਨਾਂ ਦੇ ਬੱਬਰ ਨਹੀਂ ਭਰਦੇ ਕਰੋੜਾਂਪਤੀ ਹੋ ਕੇ।
ਵਿਵੇਕ ਦੀ ਕਹੀ, ਵਿਵੇਕ ਦੀ।
ਓਏ ਆ ਗਾਹਾਂ
ਜਿਹੜੇ ਬੰਦੇ ਦੀ ਉਸ ਵੀ ਕਹਦੇ ਕਿਤੇ ਮੋਹਨ ਕਾ
ਤੈਂ ਜੋਖੀ ਐ ਤੋਲਾ ਕੌਣ ਹੈ ਨਾ ਬਾਣੀ ਇਹਨਾਂ ਨੇ ਜੋਖੀ, ਸੇਠ ਨੇ ਤਾਂ ਆ ਕੇ ਜੋਖੀ ਨਹੀਂ, ਤੈਨੂੰ ਮਾਲਕ ਬਣਾਇਆ ਵਾ, ਤੂੰ ਫਿਰ ਕਿਉਂ ਨਹੀਂ ਤੂੰ ਸਾਨੂੰ ਤੂੰ- ਤੂੰ- ਕਿਆ ਜਾਂ ਤੂੰ ਗਲਤੀ ਮੰਨਣਾ ਉਹਦੀ ਕਿਸੇ ਲਾਈਨ ਤੇ ਤਾਂ ਆ ਨਾ।
ਬਸ ਕੱਢ ਚੋਂ ਕੱਢ
ਲਾਲਾ ਦਾ ਯਾਰ ਦੁਕਾਨ ਤੇ ਬੈਠਾ ਹੈ, ਤੂੰ ਜੋਖਦਾ, ਤੂੰ ਸਹੀ ਕਿਉਂ ਨਹੀਂ ਜੋਖਦਾ?
ਕਿਲੋ ਮਾਸਟਰ ਕੀ ਵੱਧ ਗਈ, ਕਿਲੋ ਕੈਂਚੀ ਕਾਟਾਂ ਦੀ ਵੱਧ ਗਈ। ਸਾਰੇ ਕਿਸਾਨਾਂ ਨੂੰ ਬੇਨਤੀ ਹੈ, ਜਿੰਨੇ ਫਰਸ਼ੀ ਕੰਡੇ ਆ ਸਾਰੇ ਜਾ ਕੇ ਗੁਰਦੁਆਰੇ ਮਾਰੋ।
ਚੱਕੋ ਸਾਰੇ।
ਤੇ ਨਹੀਂ ਇਹਨਾਂ ਦੇ ਨਹੀਂ ਇਹਨਾਂ ਤੇ ਪਰਚਾ ਕਰਾਓ, ਇਹਨਾਂ ਦਾ ਲਾਇਸੈਂਸ ਕੈਂਸਲ ਕਰਾਓ ਪਰਚਾ ਕਰਾ ਕੇ।
ਯਾਰ ਫਰਸ਼ੀਆਂ ਨੂੰ ਕਹੀਏ ਨੇ, ਕਹਿੰਦਾ ਇਹਨਾਂ ਦੀ ਵਧੀਆ
ਆ ਤੱਕੜ ਤੇ ਵੀ
ਉਹ ਫਿਰ ਤੱਕੜ ਦਾ ਗੌਰ ਰੱਖੇ ਨਾ ਅਗਲਾ ਉੱਤੇ ਮੇਰੇ ਵਰਗਾ ਪੇਗ ਲਾ ਕੇ ਤਾਂ ਊਂ ਬਹਿ ਜਾਂਦਾ। ਉਹ ਦੋ ਦੋ ਦੰਦ
ਹਾਂ, ਪਰੇ ਹੋ ਕੇ ਬਹਿ ਜਾਂਦੇ ਯਾਰ, ਪਰੇ ਹੋ ਕੇ ਬਹਿ ਜਾਂਦੇ ਜੀ ਮਰਜ਼ੀ ਚੱਲੀ ਜਾਂਦੇ ਇਹ।
ਬਾਬਾ ਪਰੇ ਹੋ ਕੇ ਬਹਿ ਫਿਰ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ।
ਗੱਲ ਤਾਂ ਉਹੀ ਆ ਵੀ ਜ਼ਿੰਮੇਵਾਰੀ ਤਾਂ ਬਣਦੀ ਆ।
ਜ਼ਿਮੀਦਾਰ ਪਰੇ ਹੋ ਕੇ
ਜੇ ਇੱਥੇ ਕੋਈ ਬੰਦਾ ਬੋਲਦਾ ਨਾ, ਉਹਨੂੰ ਕਹਿਣਗੇ ਤਾਂ ਕਾਮਰੇਡ ਹੈ ਯਾਰ।
ਹਾਂ,
ਜੇ ਯਾਰ ਤੋਲੇ ਨਹੀਂ ਜ਼ਿਮੀਂਦਾਰ ਤਾਂ ਵੀ ਸਹੀ ਤੋਲੋ, ਸਹੀ ਤੋਲੋ। ਇਹ ਜ਼ਿਮੀਂਦਾਰ ਕੋਈ ਇਹਨਾਂ ਦੀ ਤੋਲੀ ਘਰੇ ਬਈ
ਇਹ ਨਹੀਂ ਕਹਿੰਦੇ ਗੱਲ ਹੈਗੀ ਆ, ਇਹ ਬੰਦੇ ਨੂੰ ਮੈਂ ਗਿਆਨ ਹੈਗਾ।
ਇਹਨਾਂ ਵਾਲੇ ਕੰਡੇ ਤੋਂ ਉੱਥੇ ਲੈ ਕੇ ਚੱਲਦੇ ਆ।
ਇਹਨਾਂ ਵਾਲੇ ਕੰਡੇ ਤੋਂ
ਹਾਂ, ਪਹਿਲਾਂ ਬੋਰੀਆਂ ਭਰੀਆਂ ਹੋਈਆਂ ਜਿਹੜੀਆਂ, ਉਹ ਵੀ
ਆ ਪਾਉ।
ਬਸ ਕਹਿਦਾ ਵਿਵੇਕ ਦੀ ਕਹਿਦਾ।